ਅੱਜ ਦਾ ਸਾਡਾ ਵਲੋਗ ਆ। ਅੱਜ ਤੁਹਾਡਾ ਭਰਾ ਬਹੁਤ ਖੁਸ਼ ਆ ਤੇ ਅੱਜ ਵੈਸੇ ਰੱਬ ਵੀ ਵਾਹਵਾ ਖੁਸ਼ ਲੱਗਣ ਦਿਆ ਆ, ਮੀਂਹ ਪਾਈ ਜਾਂਦੇ ਆ। ਅੱਜ ਸਾਡਾ ਘਰ ਦਾ ਸੁਪਨਾ ਪੂਰਾ ਹੋਣ ਦਿਆ, ਸਾਡਾ ਲੈਂਟਰ ਪੈ ਰਿਹਾ ਨਾ। ਆਹ ਦੇਖੋ ਜੀ ਬੰਦੇ ਲੱਗੇ ਹੋਏ ਕੰਮ ਤੇ ਤੁਹਾਡੇ ਬਾਈ ਦਾ ਘਰ ਬਣ ਰਿਹਾ। ਫੱਟੇ ਥੁੜ ਗਏ ਸੀ ਥੋੜੇ ਜਿਹੇ ਬੰਨਣ ਲਈ, ਲੈਣ ਆਇਆ ਸੀ ਮੈਂ। ਬਸ ਥੋੜੀ ਕੁ ਦੇਰ ਸ਼ਾਂਤ ਰਹਿ, ਆਪਾਂ ਕੰਮ ਫਤਿਹ ਕਰ ਦੇਣਾ ਅੱਜ। ਸਾਡਾ ਵਲੋਗ ਬਣਨਾ ਸ਼ੁਰੂ ਹੋ ਗਿਆ। ਅੱਜ ਤੁਹਾਡੇ ਬਾਈ ਦਾ ਘਰ ਦਾ ਲੈਂਟਰ ਪੈ ਰਿਹਾ ਵਾ। ਉਹ ਅੱਜ ਸਾਡੇ ਘਰ ਦਾ ਲੈਂਟਰ ਪੈ ਰਿਹਾ ਆ, ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਆ। ਪਰਮਾਤਮਾ ਸਾਰਿਆਂ ਦੇ ਘਰ ਬਣਾਵੇ।
ਇਹ ਐਨੂੰ ਖਾਣਾ ਹੈ। ਬੈੱਡ ਇੱਥੇ ਹੋਣਾ ਨਾ ਇੱਥੇ।
ਸੋਫਾ ਹੋਣਾ ਇੱਥੇ।
ਸੋਫਾ ਇੱਥੇ ਹੋਣਾ।
ਸੋਫਾ ਇੱਥੇ ਹੋਣਾ।
ਔਰ ਉੱਤੇ ਹੋਣਾ।
ਬੈੱਡ ਵੀ ਲਾ ਇੱਥੇ।
ਸੋਫਾ ਰੱਖਣਾ ਬੈੱਡ।
ਜੋ ਮਰਜ਼ੀ ਆ ਕੇ ਰੱਖ ਦੇਣਾ ਅੰਕਲ।
ਮੈਂ ਉਹ ਰਸਤਾ ਉੱਤੇ ਪੱਖਾ ਹਵਾ ਆਉਣ ਤੁਹਾਨੂੰ।
ਠੀਕ ਆ, ਠੀਕ ਆ।
ਅੱਗੇ ਰੱਖਦਾ ਮੇਜ਼, ਕੋਕਾ ਕੋਲਾ ਅੱਗੇ ਰੱਖਿਆ।
ਬੋਤਲ ਬੋਤਲ ਥੱਲੇ।
ਚਲੋ ਠੀਕ, ਓਕੇ ਜੀ, ਓਕੇ।
ਲੈ ਆ ਆ ਬੰਦਾ ਫੇਮਸ ਕਰ ਦੇਣਾ ਅੱਜ। ਅੰਕਲ ਇਹਨੂੰ ਕੰਮ ਵੀ ਸਿਖਾਇਆ ਕਿ ਨਹੀਂ? ਇਹ ਤਾਂ ਕੁਛ ਜਾਣਦਾ ਵੀ ਐ ਨਹੀਂ, ਸਾਡੇ ਘਰ ਦੀ ਬੱਤੀ ਡਾਤੀ ਨੇ।
ਇਹ ਤਾਂ ਰਾਤ ਮੈਨੂੰ ਫੋਨ ਕਰੇ ਇਹ ਜਿਹੜੇ ਵਿਆਹ ਹੋਇਆ ਦਾ, ਕਹਿੰਦਾ ਅੰਕਲ ਘੋੜੀ ਪੌਂਦੀ ਵਾਲੇ ਪਾਸੇ ਲਾਉਣੀ ਕਿ ਸਿਰਹਾਣੇ ਵਾਲੇ ਪਾਸੇ ਲਾਉਣੀ?
ਆਇਆ ਆਹ ਅੰਕਲ ਦਾ ਚੇਲਾ।
ਇਹਨੇ ਬਾਹਰ ਵਿੱਚੋਂ ਮਾਰ ਕੇ ਗਲੇ ਇਹਨਾਂ ਬਾਹਰ ਇਹਨਾਂ ਨੂੰ ਬਾਟੀ ਪਾ ਕੇ ਦੇਣਾ ਇੱਕ ਹੋਰ ਇੱਧਰ ਵੀ, ਉਹ ਤਾਂ ਬ- ਬਾਥਰੂਮ ਚ ਲੱਗਣੇ ਕੋਲ ਵਿੱਚ ਨੂੰ ਸੁੱਕ ਵਿੱਚ ਨੂੰ।
ਅੱਛਾ ਆ ਅੰਕਲ ਲਾਈਟਾਂ ਲੂਟਾਂ ਲਈ ਹਨਾ?
ਹਾਂ।
ਸੱਜਾ ਚਾਰ ਫੁੱਟ ਦੋ ਇੰਚ ਘੱਟ।
ਕੋਈ ਨਹੀਂ, ਠੀਕ ਆ, ਵਧੀਆ, ਬਿਲਕੁਲ ਸਹੀ ਹੈ। ਹਾਂ, ਲਾਈਟਾਂ ਪਾ ਦੇ ਬੰਦ ਬੰਦ ਕਰ ਪਾ।
ਹੂੰ ਆ ਕੀ ਬਣਾਉਣੇ ਤੁਸੀਂ? ਤਾਂ ਪਕੌੜੇ ਕੱਢਣੇ ਸੀਗੇ। ਅੱਛਾ, ਹਲਵਾਈ ਸਾਹਿਬ ਆਏ ਨਿੱਕੂ ਚੱਕ ਤੋਂ। ਇਹ ਮੁੰਡਾ ਪੂਰਾ ਐਕਸਪਰਟ ਆ ਰੋਟੀ ਪਾਣੀ ਬਣਾਉਣ 'ਚ। ਇਹ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ। ਆਲੂ ਦੇਖੋ ਐ ਜਿੱਦਾਂ ਲੇਜ਼ ਨਹੀਂ ਕੱਟਦੇ ਆਪਾਂ। ਚਲੋ।
ਨਹੀਂ ਯਾਰ, ਸੌਣ ਦੀ ਗੱਲ ਸਾਡੇ ਨਿਆਣੇ ਨਿਆਣੇ ਵੀ ਏਦਾਂ ਦੇ ਹੀ ਆ ਸਾਡੇ।
ਉਹਦੇ ਦੰਦ।
ਇਹਦੇ ਪਤਾ ਮਸ਼ੀਨ ਆ ਕੀ ਮੇਰਾ ਇਹ ਕੰਮ ਸਾਰਾ ਪਿੱਛੇ ਪਿਆ ਯਾਰ।
ਮਸ਼ੀਨ ਨੂੰ ਖੜੀ ਕਰ ਲਾਂਗੇ।
ਆਹੋ, ਨਹੀਂ ਇਦਾਂ ਉਹਨੇ ਨਹੀਂ ਨਾ ਖੜਾ ਹੋਣਾ ਜਿਹੜਾ ਉੱਪਰ।
ਨਹੀਂ, ਉਹ ਮੈਂ ਕਰਕੇ ਖੜਾ, ਚੁੱਪ ਕਰ।
ਅਰੇ ਪਾਈ ਜਾਂਦੇ।
ਨਹੀਂ, ਉਹ ਨਹੀਂ ਨਾ ਸਮਾਨ ਆਇਆ ਇਹਨਾਂ।
ਹੁਣੇ ਆ ਜਾਂਦਾ, ਆ ਜਾਂਦਾ ਯਾਰ, ਕਿਉਂ ਮੇਰਾ ਦਿਮਾਗ ਖਰਾਬ ਕਰਨਾ ਯਾਰ? ਜੋ ਬਾਬਾ ਜੋ ਸੁਣੋ ਉਹਦਾ।
ਕੀ ਲੈਣਾ?
ਉਹ ਆਪਾਂ ਜਿਹੜਾ ਉੱਥੇ ਲੱਸੀ ਮਟਰ ਦਾ ਵਿਛਾ ਕੇ ਉੱਥੇ ਥੋੜੇ
ਉਹ ਯਾਰ, ਉਹ ਰੇਤਾ ਦੇ ਉੱਤੇ ਦਿੱਤਾ ਨਾ ਮੋਮ ਜਾਮਾ, ਥੱਲੇ ਵਿਛਾ ਦੇਣਾ।
ਉੱਤੇ ਆ ਜਾਣਗੇ ਸਾਰੇ ਸੱਠ
ਇੱਕ ਉੱਤੇ ਕੋਠੇ ਤੇ ਹੀ ਪਿਆ ਮੋਮ ਜਾਮਾ, ਉਹ ਵੀ ਲਾ ਲਿਓ।
ਨਹੀਂ, ਸੱਠ ਬੋਰੇ ਉੱਤੇ ਆ ਜਾਣਗੇ। ਹਾਂ, ਉਹ ਰੱਖ ਦੋ।
ਯਾਰ, ਬੋਲਣਾ ਤੇ ਨੱਚਣਾ ਹੀ ਕਹਿਣ ਲੱਗ ਜਾਣੀ। ਇਹ ਬਣ
ਚਲਿਏ। ਹੋ ਗਿਆ।
ਆਇਓ, ਤੁਹਾਨੂੰ ਲੈਂਟਰ ਦਾ ਨਜ਼ਾਰਾ ਦਿਖਾਈਏ ਹੁਣ।
ਆ ਮਸ਼ੀਨ ਖੜੀ ਆ ਤੇ ਬਸ ਹੁਣ ਜਗ੍ਹਾ ਲੱਭਣ ਆ ਕਿੱਥੇ ਕੁ ਕਰੀਏ ਸੈੱਟ। ਬਾਕੀ ਆ ਸਾਡਾ ਬੱਬੂ ਨਿੱਕੂ ਚੱਕ ਵਾਲਾ ਕੱਛੇ ਦੇ ਵਿੱਚ ਦੌੜਿਆ ਆਲੇ ਦੁਆਲੇ।
ਅੱਛਾ ਨਹੀਂ, ਪਜਾਮਾ ਫੋਲਡ ਕੀਤਾ।
ਜੋ ਵੀ ਆ, ਮੌਸਮ ਤੇ ਅੱਜ ਖਤਰਨਾਕ ਜਿਹਾ ਹੀ ਆ ਬਾਬੇ ਉਹ। ਲੋ ਜੀ, ਤੇਲ ਥੁੜ ਗਿਆ ਸੀ ਕਹਿੰਦੇ, ਇੱਧਰ ਚਿਪਸ ਵੀ ਥੁੜ ਗਏ ਸੀ। ਉਹ ਪੈਂਦਾ ਲੈਂਟਰ, ਜੇ ਤੁਹਾਨੂੰ ਜ਼ੂਮ ਕਰਦੀ ਆ ਹੁਣ। ਹੂੰ ਆਹ ਪਿੰਡ ਆ ਗੌਂਸਪੁਰ ਦਾ। ਆਹ ਭਾਈ ਟਰੈਕਟਰ ਇੱਥੇ ਹੀ ਛੱਡ ਗਿਆ ਬੰਦਾ ਸਾਡਾ।
ਕੋਈ ਗੱਲ ਨਹੀਂ, ਟਰੈਕਟਰ ਮੈਨੂੰ ਆਪ ਹੀ ਸਾਈਡ ਤੇ ਕਰਨੇ ਪੈਣਾ।
ਲੈ- ਲੈਂਟਰ ਵਾਲੀ ਮਸ਼ੀਨ ਵਾਲਾ ਟਰੈਕਟਰ ਸਾਈਡ ਤੇ ਸੁੱਟ ਗਿਆ, ਜਿਹਦਾ ਸਾਈਕਲ ਹੀ ਹੁੰਦੀ।
ਲਓ ਵੀ, ਆਪਣੀ ਤਾਂ ਸਬਜ਼ੀ ਹੋ ਗਈ ਆ ਰੈਡੀ, ਸਾਰਾ ਕੰਮ ਓਕੇ ਹੋਣ ਦਿਆ ਵਾ। ਔਰ ਮੁੰਡਿਆ, ਉਹ ਤੂੰ ਖਾਦਾ ਪੀਤਾ ਕੁਛ? ਪਾਉਣ ਵਾਲੀ ਮਸ਼ੀਨ ਵੀ ਆ ਚੁੱਕੀ ਆ। ਲੈ ਵੀ, ਅੱਜ ਪੈਣ ਦੇ ਸੌਣ ਦੀ ਝੜੀ ਲੱਗੀ ਆ। ਆ ਬੰਦੇ ਕੀ ਕਰੀ ਜਾਂਦੇ ਉਦੋਂ ਤੇ ਕੋਠੇ ਤੇ ਯਾਰ? ਤਿਆਰੀ ਤਿਆਰੀ ਆ ਪੂਰੀ। ਕਰੋ ਕਰੋ ਤੁਸੀਂ ਕੰਮ ਪੂਰਾ ਓਕੇ ਹੋ ਗਿਆ। ਪਹਿਲਾਂ ਬੰਦਿਆਂ ਨੂੰ ਖਵਾ ਪਿਆ ਦਈਏ, ਫਿਰ ਇਹਨਾਂ ਤੋਂ ਕੰਮ ਲੈਣੇ ਚੰਗੀ ਤਰ੍ਹਾਂ।
ਪਹਿਲਾਂ ਬੰਦਿਆਂ ਨੂੰ ਕਰੀਏ ਠੰਡਾ ਪਿਲਾ ਕੇ ਠੰਡਾ ਥੋੜਾ ਜਿਹਾ,
ਤਪੇ ਪਏ ਆ।
ਫਿਰ ਮਾਹੌਲ ਗਰਮ ਹੋ ਜਾਣਾ ਥੋੜਾ।
ਫੇਰ ਮਾਹੌਲ ਗਰਮ ਹੋ ਜਾਣਾ। ਸਾਲੇ ਖਿੱਚ ਗਏ ਅੱਗੇ ਉੱਤੇ ਚੜੇ ਚੜੇ ਚੜੇ। ਪਕੌੜੇ ਖਾਣੇ ਜਿੰਨੇ ਜਿੰਨੇ, ਵੇਖੋ ਰੈਡੀ ਆ ਕੰਮ। ਛੱਬੇ ਦੇ ਲੈਂਟਰ ਤੋਂ ਘੱਟ ਆ ਇਹ ਕੰਮ ਹੈ।
ਅੱਜ ਦਾ ਸੱਬੇ ਦੇ ਲੈਂਟਰ ਤੇ ਇਕੱਠ ਹੋਇਆ ਨਾ, ਇਦਾਂ ਹੀ ਇਕੱਠ ਹੋਇਆ ਪਿਆ।
ਆਓ ਚੜੀ ਮੰਡੀਰ। ਲੈ ਵੀ ਅੰਕਲ, ਅੰਕਲ ਦਾ ਗਰਮ ਹੋਇਆ ਪਿਆ, ਅੰਕਲ ਨੂੰ ਪਾ ਠੰਡਾ ਓਏ। ਤੂੰ ਖਾ ਯਾਰਾ। ਨਾ ਤਾਂ ਮਿਸਤਰੀ ਭਾਈ ਦੇ ਸਿਰ ਤੇ ਕੰਮ ਸੀ ਤੇ ਨਾ ਬੰਬੀ ਅੰਕਲ ਦੇ ਸਿਰ ਤੇ ਸੀ। ਉਹ ਜਿਹੜਾ ਤੋਤੀਏ ਰੰਗ ਦਾ ਪਾ ਕੇ ਬੈਠਾ, ਇਹਦੇ ਸਿਰ ਤੇ ਸਾਰਾ ਕੰਮ ਸੀਗਾ, ਆਪਾਂ ਛੱਡਿਆ।
ਬੇਲੜ।
ਇਹ ਪਕੌੜੇ ਜਿੱਦਾਂ ਹੀ ਆਏ ਤੇ ਆ ਗਿਆ।
ਇਹ ਤੇ ਖਾਣਾ ਹੀ ਮਾਮਾ, ਚੱਲੇ ਆਪਾਂ ਹੁਣ ਬਸ। ਕੱਲਾ ਪਕੌੜਿਆਂ ਵਾਲਾ ਕਾ ਕੰਮ ਤੇ ਇਹਦੇ ਸਿਰ ਤੇ ਹੈਗਾ ਪਕੌੜਿਆਂ ਵਾਲਾ।
ਸਿਰਫ ਖਾਣ ਦਾ ਕੰਮ ਹੀ ਇਹਦੇ ਸਿਰ ਤੇ।
ਇਹ ਚਨੇ ਦਾ ਮੁੰਡਾ।
ਮਾੜਿਆ ਦੱਸੀ ਅੰਕਲ ਇਹਦੇ ਬਾਰੇ।
ਇਹ ਮੁੰਡਾ ਇਦਾਂ ਦਾ ਚੰਨੇ ਦਾ ਮੁੰਡਾ, ਜੇ ਤਾਂ ਕਿ ਪਾਰਟੀ ਨੇ ਮਾਂ ਨੂੰ ਆਰਡਰ ਦੇਣਾ, ਐਡਾ ਲਫਾਫਾ ਦਿੰਦਾ, ਉਹ ਭਰ ਕੇ ਦੇ ਛੋਲੇ ਪੂੜੀਆਂ ਜੋ ਭਟੂਰੇ, ਇਹਨੂੰ ਘਰ ਪਹੁੰਚ ਜਾਣੇ ਹੈ। ਖਾਣ ਪੀਣ ਦੇ ਨੰਬਰ ਇੱਕ ਹੈ। ਪਰ ਧੋ ਧੋਖਾ ਇਹਦਾ ਜ਼ਿਆਦਾ ਹੋਇਆ।
ਜਾਂਦਾ ਕਿੱਥੇ ਆ? ਨਹੀਂ ਲੱਗਦਾ ਕਿੱਥੇ ਆ?
ਸੁਣਾ ਕੋਈ ਗੱਲ
ਸੁਣਾ ਦੇ।
ਜਦ ਫਿਰ ਇਹਨੇ ਨਾਰਾਜ਼ ਹੋਣਾ ਬੰਦਾ।
ਉਹ ਵੀਡੀਓ ਬਣਾਉਂਦੀ ਭਰਾਵਾ, ਉਹ ਜਾ ਚੱਲ।
ਵੀਡੀਓ ਤਾਂ ਨਹੀਂ ਬਣਦੀ ਜਾਂ ਫਿਰ ਬਾਅਦ ਚ ਕਰਾਂਗੇ।
ਰਹਿਣ ਦੇ ਫਿਰ, ਫੇਰ ਕਰਾਂਗੇ। ਤੇ ਹੁਣ ਜਾ ਕੇ ਸਾਡਾ ਸਾਰਾ ਕੰਮ ਆਇਆ ਵਾ, ਹੁਣ ਜਾ ਕੇ ਕੰਮ ਸ਼ੁਰੂ ਹੋਇਆ। ਹੱਥ ਲਾ ਦੇ। ਆ ਲੋ ਜੀ, ਆਹ ਬੰਦੇ ਦੀ ਜ਼ਿੰਮੇਵਾਰੀ ਆ, ਸਿਰਫ ਆਪਾਂ ਖਾਣ ਪੀਣ ਦੀ ਜ਼ਿੰਮੇਵਾਰੀ ਇੱਥੇ ਲਾਈ ਆ। ਰਸੋਈ ਘਰ ਇਹ ਦੇਖ ਰਿਹਾ ਜੀ, ਜੋ ਬਚਦਾ ਉਹ ਛੱਡਣਾ ਨਹੀਂ ਹੈਗਾ ਇਹਨੇ, ਘਰ ਲੈ ਜਾਣਾ। ਬਾਬਾ ਬੜਾ ਔਖਾ ਹੁਣ ਜਾ ਕੇ ਟਾਈਮ ਹੋਇਆ ਵਾ, ਕੰਮ ਸਾਡਾ ਸ਼ੁਰੂ ਹੋਇਆ। ਲੈ ਬਈ ਉੱਪਰ ਚੱਲ।
ਨਿਰੰਤਰ ਪੁਰਖ ਅਮਦਾਸ ਦਾ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨਾਉ ਨਿਧਿ ਆਵੇ ਧਾਇ, ਸਭ ਥਾਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਸਹਾਇ। ਦਸਾਂ ਪਾਤਸ਼ਾਹਾਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਤੀ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ ਜਿਨ੍ਹਾਂ।
ਲੋ ਜੀ, ਹੁਣ ਵਾਰੀ ਆ ਗਈ ਹੈ ਲੰਗਰ ਦੀ ਜਿਹੜਾ ਹੁਣ ਸਾਰਿਆਂ ਨੂੰ ਹੁਣ ਗੁਰਦੁਆਰੇ ਸਾਹਿਬ ਵਿੱਚ ਬਿਠਾ ਕੇ ਲੰਗਰ ਛਕਾਇਆ ਜਾਏਗਾ।
ਆਹ ਬੰਦਾ ਥੋੜਾ ਜਿਹਾ ਖਿੱਚ ਗਿਆ ਸੀਗਾ ਵਿੱਚ।
ਤੇ ਆਪਾਂ ਲੱਗ ਗਏ ਆਪਣੀ ਡਿਊਟੀ ਸਾਰਿਆਂ ਨੂੰ ਲੰਗਰ ਛਕਾਉਣ ਦੇ ਵਿੱਚ।
ਹੁਣ ਠੀਕ ਹੈ, ਠੰਡਾ ਮੌਸਮ ਹੋ ਗਿਆ ਨਾ ਠੰਡਾ ਤਾਂ ਕਰਕੇ।
ਆ ਜਾਓ ਵੀ ਤੁਸੀਂ ਵੀ ਸਾਰੇ।
ਪੂਰੀਆਂ ਬੋਲੀਆਂ ਪੈਣ।
ਸਾਰੀਆਂ ਬੋਲੀਆਂ।
ਇਹ ਹੈ ਜੀ ਮੇਰਾ ਛੋਟਾ ਭਰਾ ਜੋ ਕਿ ਇੰਸਟਾ 'ਤੇ ਬਹੁਤ ਫੇਮਸ ਬੱਬੂ ਨਿੱਕੂ ਚੱਕ ਵਾਲਾ, ਸੇਵਾ ਕਰਦਾ ਹੋਇਆ ਜੀ। ਦੇਖੋ, ਅੱਜ ਮੀਂਹ ਨੇ ਵੀ ਚੰਗਾ ਰੰਗ ਬੰਨਿਆ ਸੀ, ਪਰ ਪਰਮਾਤਮਾ ਦੀ ਮਿਹਰ ਨਾਲ ਸਾਰਾ ਕੰਮ ਸਫਲ ਹੋ ਗਿਆ।
ਲੈ ਆਨੂੰ ਇਹ ਕਹਿੰਦੇ ਆ ਕਾਹਲੀ ਅੱਗੇ ਟੋਏ ਤੱਕ। ਹੁਣ ਕਾਹਲੀ ਕਾਹਲੀ ਘਰੋਂ ਨਿਕਲੇ, ਇੱਥੇ ਭੈਣ ਫਾਟਕ ਲੱਗੇ ਆ, ਜਾਮ ਤਾਂ ਰੂਪੀ ਕੇ ਘਰ ਤੱਕ ਲੱਗੇ ਹੈਗਾ, ਲਾਲੇ ਹੁਣਾਂ ਦੇ ਘਰਾਂ ਤੱਕ। ਦੇਖ ਗੱਡੀਆਂ ਹੀ ਗੱਡੀਆਂ।